ਮੈਂ ਸੰਜੇ ਸਿੰਘ ਪੈਂਦ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਤੇ ਸਾਡੇ ਜ਼ਿਲ੍ਹਾ ਆਗੂ ਅਕਸ਼ੇ ਘੱਗਾ ਤੇ ਬਾਕੀ ਮਹਿੰਦਰਾ ਕਾਲਜ ਦੇ ਦੋਸਤ ਖੜੇ ਆ। ਜਿਹੜਾ ਨ- ਅ, ਪਾਤੜਾਂ ਤੋਂ ਨਿਆਲ ਦੀ ਜਿਹੜੀ ਟਿਕਟ ਸ਼ੁਰੂ ਕਰੀ ਆ ਪ੍ਰਸ਼ਾਸਨ ਨੇ, ਜਿਹੜੀ ਹਰ ਸਾਲ ਉਹ ਬੰਦ ਹੁੰਦੀ ਸੀ, ਲਈ ਨਹੀਂ ਜਾਂਦੀ ਸੀ, ਪਰ ਇਸ ਵਾਰ ਉਹਨਾਂ ਨੇ ਸ਼ੁਰੂ ਕਰਤੀ। ਪੰਦਰਾਂ ਰੁਪਏ ਟਿਕਟ ਆ ਨਿਆਲ ਤੱਕ ਦਾ। ਕੋਈ ਪਾਤੜਾਂ ਤੇ ਅ, ਨਿਆਲ 'ਚ ਕੋਈ ਬਾਹਲਾ ਫਾਸਲਾ ਨਹੀਂ ਹੈ, ਕੋਈ ਸੌ ਮੀਟਰ ਦਾ ਫਾਸਲਾ ਮਸਾਂ ਹੋਣਾ ਉਸ 'ਚ ਵੀ ਉਹ ਇਕੱਠੇ ਸ਼ਹਿਰ ਵੱਜਦੇ ਆ। ਪਰ ਵੀ ਵਿਦਿਆਰਥੀ ਦੇ ਐਡਾ ਵੱਡਾ ਬੋਝ ਪਾਣਾ, ਵਿਦਿਆਰਥੀ ਇੱਕ ਤਾਂ ਪਹਿਲੇ ਹੀ ਆਰਥਿਕ ਸਮੱਸਿਆ ਕਰਕੇ ਉਹ ਐਡੀ ਦੂਰ ਆਉਂਦੇ ਆ, ਜੂਝਦੇ ਆ, ਨਵੇਂ ਬੱਸ ਸਟੈਂਡ ਕਰਕੇ ਉਹਨਾਂ ਦਾ ਕਿਰਾਇਆ ਜਿਹੜਾ ਉਹ ਪਹਿਲਾਂ ਹੀ ਡਬਲ ਹੋ ਗਿਆ, ਆਟੋ ਨੂੰ ਡਬਲ ਡਬਲ ਕਿਰਾਇਆ ਦੇਣਾ ਪੈਂਦਾ। ਉੱਤੋਂ ਉਹਨਾਂ ਨੇ ਅਹ, ਜਿਹੜੀ ਉਹ ਟਿਕਟ ਸ਼ੁਰੂ ਕਰੀ ਆ ਪ੍ਰਸ਼ਾਸਨ ਨੇ ਪੰਦਰਾਂ ਰੁਪਏ ਨਿਆਲ ਤੱਕ ਦੀ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਪਿਛਲੀ ਵਾਰ ਵੀ ਅਸੀਂ ਐਮਐਲਏ ਜਿਹੜਾ ਘੇਰ ਕੇ ਉਹ ਬੰਦ ਕਰਵਾਈ ਸੀ। ਹਰ ਸਾਲ ਸੰਘਰਸ਼ ਕਰਦੇ ਹਾਂ। ਇਸ ਵਾਰ ਵੀ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਜਿਹੜਾ ਇਹ ਤੁਸੀਂ ਲਿਖਣਾ ਸ਼ੁਰੂ ਕਰਿਆ ਵੀ ਨਿਆਲ ਤੋਂ ਪਾਤੜਾਂ ਦੀ ਟਿਕਟ ਜਿਹੜੀ ਇਹ ਲੱਗੂਗੀ, ਇਹਨੂੰ ਜਾਂ ਤਾਂ ਬੰਦ ਕੀਤਾ ਜਾਵੇ, ਨਹੀਂ ਤੁਹਾਨੂੰ ਸਾਡੇ ਅ, ਸੰਘਰਸ਼ ਦਾ ਜਿਹੜਾ ਉਹ ਸਾਹਮਣਾ ਕਰਨਾ ਪਊਗਾ। ਤੇ ਅਸੀਂ ਬਾਕੀ ਕਾਲਜ ਆ ਜਿਹੜੇ ਸਾਡੇ ਦੋਸਤ ਬਾਕੀ ਕਾਲਜ ਨੇ ਉਰੇ, ਇੱਥੇ ਖਾਲਸਾ ਕਾਲਜ, ਮੋਦੀ ਕਾਲਜ, ਜਿਹੜੇ ਪਾਤੜਾਂ ਇਲਾਕੇ ਦੇ ਦੋਸਤ ਆਉਂਦੇ ਆ ਉੱਥੋਂ ਪੜ੍ਹਨ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰੋ, ਆਪਾਂ ਇਕੱਠੇ ਹੋ ਕੇ ਇੱਕ ਮੋਰਚਾ ਬਣਾਈਏ, ਜਾਂ ਤਾਂ ਪਾਤੜਾਂ 'ਚ ਜਾਂ ਐਸਡੀਐਮ ਜਾਂ ਤਹਿਸੀਲਦਾਰ ਜਾਂ ਪ- ਪਾਤੜਾਂ ਨਵਾਂ ਬੱਸ ਸਟੈਂਡ ਘੇਰੀਏ, ਕੈਂਚੀਆਂ ਦੇ ਧਰਨਾ ਲਾਈਏ, ਜਾਂ ਆਪਾਂ ਨੇ ਉਰੇ ਇੱਕ ਬ- ਸੋਮਵਾਰ ਨੂੰ ਸਾਡਾ ਵਫਦ ਜਿਹੜਾ ਜੀਏ ਜਨਰਲ ਮੈਨੇਜਰ ਨੂੰ ਜਿਹੜਾ ਪੀਆਰਟੀਸੀ ਨੇ ਮਿਲਣ ਜਾਊਗਾ। ਆਪਾਂ ਸਾਰੇ ਕਾਲਜਾਂ ਦੇ ਵਿਦਿਆਰਥੀ ਜਿਹੜਾ ਇਕੱਠੇ ਹੋ ਕੇ ਚੱਲੀਏ ਤੇ ਫਿਰ ਇੱਕ ਸੰਘਰਸ਼ ਦੀ ਰੂਪਰੇਖਾ ਬਣਾ ਕੇ ਜਿਹੜੀ ਇਹ ਟਿਕਟ ਲੱਗੀ ਆ, ਇਹਨੂੰ ਪਹਿਲਾਂ ਦੀ ਤਰ੍ਹਾਂ ਜਿਹੜਾ ਉਹ ਬੰਦ ਕਰਵਾਈਏ। ਦੋਸਤੋ, ਇਹ ਵਿਦਿਆਰਥੀਆਂ ਦੇ ਅ, ਇਕੱਠ ਸਦਕਾ ਤੇ ਵਿਦਿਆਰਥੀ ਜੇ ਇਕੱਠੇ ਹੋਣਗੇ ਇਹ ਫੇਰ ਹੋ ਸਕਦਾ। ਧੰਨਵਾਦ ਦੋਸਤੋ, ਸ਼ੁਕਰੀਆ ਜੀ।